ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ।
ਨਾ ਸੈਂਟਰ ਦੀ ਜਿਹੜੀ ਸਰਕਾਰ ਆ, ਮਨਰੇਗਾ ਕਾਨੂੰਨ ਦੇ ਵਿੱਚ ਸੋਧਾਂ ਕਰਕੇ ਨਵੇਂ ਸਿਰੇ ਤੋਂ ਲਾਗੂ ਕਰਨ ਜਾ ਰਹੀ ਆ, ਨਵਾਂ ਬਿੱਲ ਲੈ ਕੇ ਆਂਦਾ ਸੈਂਟਰ ਸਰਕਾਰ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਕਹਿਣਾ ਜਿਵੇਂ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸ ਚੁੱਕੇ ਆ, ਅਸੀਂ ਸਾਰੇ ਮੁਲਾਜ਼ਮਾਂ ਦੀ ਇੱਕੋ ਹੀ ਗੱਲ ਹੈ ਵੀ ਜਿਹੜੇ ਪੰਜਾਬ ਵਰਗੇ ਸੂਬੇ ਨੇ, ਉਹਨਾਂ ਕੋਲੇ ਮਤਲਬ 40% ਸ਼ੇਅਰ ਹੈ ਜਿਹੜਾ ਉਹ ਪਾਉਣ ਲਈ ਨਹੀਂ ਹੈਗਾ, ਕਿਉਂਕਿ ਪੰਜਾਬ ਸਰਕਾਰ ਪਹਿਲਾਂ ਹੀ ਕਰਜ਼ੇ ਦੇ ਹੇਠਾਂ ਹੈਗੀ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਨਰੇਗਾ ਸਕੀਮ ਹੈ, ਜਿਸ ਤਰ੍ਹਾਂ ਪਹਿਲਾਂ ਚੱਲ ਰਹੀ ਹੈ, ਭਾਵੇਂ ਸਕੀਮ ਜੀ ਰਾਮ ਜੀ ਹੈ ਜਾਂ ਨਰੇਗਾ ਹੈ, ਉਹ ਸਾਨੂੰ ਕੋਈ
ਤੁਹਾਡਾ ਕੰਮਕਾਜ ਕਿੰਨਾ ਕੁ ਪ੍ਰਭਾਵਿਤ ਹੋਵੇਗਾ?
ਦੇਖੋ, ਜਦੋਂ ਜਿਹੜੀ ਤਨਖਾਹ ਹੈ ਸਾਨੂੰ ਜਿੰਨਾ ਮਜ਼ਦੂਰ ਕੰਮ ਕਰਦੇ ਆ ਉਹਦੇ 9% ਚ ਮਿਲਦੀ ਹੈ। ਜੇਕਰ ਉਹ 2 ਮਹੀਨੇ ਕੰਮ ਬੰਦ ਰਹੂਗਾ ਤਾਂ it means ਫਿਰ ਸਾਡੀਆਂ ਤਨਖਾਹਾਂ ਵੀ ਕਿੱਥੋਂ ਨਿਕਲਣਗੀਆਂ? ਉਹ 2 ਮਹੀਨੇ ਤਾਂ ਫਿਰ ਸਾਡੇ ਤਨਖਾਹਾਂ ਤੇ ਵੀ ਪ੍ਰਭਾਵ ਪਾਉਣਗੇ।
ਕੀ ਮੰਗ ਕਰ ਬਾਲ ਭਵਨ ਮਾਨਸਾ ਦੇ ਵਿੱਚ ਨਰੇਗਾ ਨੂੰ ਲੈ ਕੇ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਸਰਕਾਰ ਜਿਹੜੀਆਂ ਮਨਰੇਗਾ ਐਕਟ ਦੇ ਵਿੱਚ ਨਵੀਆਂ ਸੋਧਾਂ ਕਰਕੇ ਲੈ ਕੇ ਆ ਰਹੀ ਆ, ਉਹਦੇ ਬਾਰੇ?
ਦੇਖੋ, ਜਿਵੇਂ ਕਿ ਚਲੋ ਨਵੀਂ ਸਕੀਮ ਹੈ ਵੀਬੀਜੀ ਰਾਮ ਜੀ, ਜੋ ਕਿ ਨਰੇਗਾ ਦੀ ਜਗ੍ਹਾ ਦੇ ਉੱਪਰ ਚਲਾਈ ਜਾ ਰਹੀ ਹੈ। ਨਰੇਗਾ ਸਕੀਮ ਦੇ ਵਿੱਚ ਜੋ ਮਤਲਬ ਮਜ਼ਦੂਰਾਂ ਦੁਆਰਾ ਕੰਮ ਕੀਤਾ ਜਾਂਦਾ ਸੀ, ਉਹਦਾ ਸਾਰਾ 100% ਪੈਸਾ ਹੈ ਜਿਹੜਾ ਉਹ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ ਤੇ ਜੇਕਰ ਕੋਈ ਮਟੀਰੀਅਲ ਦਾ ਕੰਮ ਕਰਾਉਂਦੇ ਸੀ ਤਾਂ 25% ਸ਼ੇਅਰ ਪੰਜਾਬ ਸਰਕਾਰ ਦਾ ਹੁੰਦਾ ਸੀ, 75% ਸ਼ੇਅਰ ਸੀਗਾ ਜਿਹੜਾ ਉਹ ਸੈਂਟਰ ਸਰਕਾਰ ਦਾ ਹੁੰਦਾ ਸੀ। ਪਰ ਜੋ ਇਹ ਨਵੀਂ ਸਕੀਮ ਹੈ, ਇਹਦੇ ਵਿੱਚ 60-40 ਸ਼ੇਅਰ ਦੇ ਨਾਲ ਚਲਾਉਣ ਲਈ ਗੱਲ ਕੀਤੀ ਜਾ ਰਹੀ ਹੈ, ਜੋ ਕਿ ਪੰਜਾਬ ਸੂਬੇ ਨਾਲ ਬਿਲਕੁਲ ਸਰਾਸਰ ਧੱਕਾ ਹੈ, ਕਿਉਂਕਿ ਪੰਜਾਬ ਵਰਗੇ ਸੂਬੇ ਜੋ ਕਿ ਪਹਿਲਾਂ ਹੀ ਕਰਜ਼ੇ ਦੇ ਅਧੀਨ ਨੇ, ਉਹ ਇਹ 'ਚ ਆਪਣਾ 40% ਸ਼ੇਅਰ ਕਿਵੇਂ ਪਾਉਣਗੇ? ਇੱਕ ਇਹਦੇ ਵਿੱਚ ਇਹ ਵੀ ਹੈ ਵੀ ਜਿਹੜੀ ਤਨਖਾਹ ਹੈ ਮੁਲਾਜ਼ਮ ਨੂੰ ਕੰਟੀਜੈਂਸੀ 'ਚ ਮਿਲਣੀ ਹੈ, ਜੋ ਕਿ 9% ਹੈ। ਜੇਕਰ ਪੰਜਾਬ ਸਰਕਾਰ ਕੋਲੇ ਆਪਣਾ ਸ਼ੇਅਰ ਪਾਉਣ ਲਈ 40% ਨਾ ਹੋਇਆ ਤਾਂ ਮੁਲਾਜ਼ਮਾਂ ਦਾ ਜਿਹੜਾ ਭਵਿੱਖ ਆ ਉਹ ਖਤਰੇ ਦੇ ਵਿੱਚ ਹੈ।
ਇੱਕ ਸੈਂਟਰ ਦੀ ਸਰਕਾਰ ਨਵੀਂ ਪਾਲਿਸੀ ਦੇ ਵਿੱਚ ਲੈ ਕੇ ਆਈ ਆ ਵੀ ਮਜ਼ਦੂਰਾਂ ਨੂੰ 2 ਮਹੀਨੇ ਸੀਜ਼ਨ ਦੇ ਟਾਈਮ ਕੰਮ ਨਹੀਂ ਦਿੱਤਾ ਜਾਇਆ ਕਰੇਗਾ, ਉਹਦੇ ਨਾਲ ਤੁਹਾਡਾ ਕੰਮ ਕਿੰਨਾ ਕੁ ਪ੍ਰਭਾਵਿਤ ਹੋਵੇਗਾ?
ਦੇਖੋ, ਜਿਹੜੇ ਮਜ਼ਦੂਰ ਨੇ ਉਹਨਾਂ ਨੇ ਤਾਂ ਮਤਲਬ ਮਨਰੇਗਾ ਦੇ ਵਿੱਚ ਲੇਬਰ ਹੈ ਜਿਹੜੀ, ਉਹ ਇਸ ਤਰ੍ਹਾਂ ਦੇ ਮਜ਼ਦੂਰ ਆਉਂਦੇ ਆ ਜਿਨ੍ਹਾਂ ਨੂੰ ਕੋਈ ਮਤਲਬ ਖੇਤ ਦੇ ਵਿੱਚ ਵੀ ਨਹੀਂ ਲੈ ਜਾਂਦਾ। ਸੋ ਸਾਡੀ ਇਹੀ ਮੰਗ ਹੈ ਕੇਂਦਰ ਸਰਕਾਰ ਤੋਂ ਵੀ ਜਿਹੜੀ 2 ਮਹੀਨੇ ਦੀ ਸਕੀਮ ਹੈ ਉਹ ਹਟਾਈ ਜਾਵੇ ਤੇ ਇਹਨਾਂ ਨੂੰ 12 ਮਹੀਨੇ ਹੀ ਕੰਮ ਦਿੱਤਾ ਜਾਵੇ।